ਤਾਂ ਦੋਸਤੋ, ਜਿਨ੍ਹਾਂ ਜਿਨ੍ਹਾਂ ਨੇ ਵੀ ਆਪਣੇ ਸ਼ਗਨ ਸਕੀਮ ਆਸ਼ੀਰਵਾਦ ਵਾਲੀ ਭਰੀ ਸੀਗੀ, ਉਹਨਾਂ ਦੇ ਰਿਗਾਰਡਿੰਗ ਬਿਗ ਅਪਡੇਟ ਹੈ ਕਿ ਉਹ ਸਾਰੇ ਪੈਸੇ ਨੇ ਜਿਹੜੇ ਹੁਣ ਖਾਤਿਆਂ ਦੇ ਵਿੱਚ ਆਣੇ ਸ਼ੁਰੂ ਹੋ ਗਏ ਨੇ। ਪਹਿਲਾਂ ਤੁਸੀਂ ਖਬਰ ਸੁਣੋ, ਫਿਰ ਮੈਂ ਦੱਸਾਂਗਾ ਕਿਵੇਂ ਚੈੱਕ ਕਰਨੇ ਨੇ।
ਆਸ਼ੀਰਵਾਦ ਸਕੀਮ ਦੇ ਤਹਿਤ ਐਸਸੀ ਬੱਚੀਆਂ ਨੂੰ 27 ਕਰੋੜ 32 ਲੱਖ 7 ਹਜ਼ਾਰ ਤੇ ਇਕਨੋਮਿਕਲੀ ਵੀਕਰ ਸੈਕਸ਼ਨ ਤੇ ਬੈਕਵਰਡ ਕਲਾਸ ਦੀਆਂ ਬੱਚੀਆਂ ਨੂੰ 7 ਕਰੋੜ 28 ਲੱਖ ਦੀ ਸੈਂਕਸ਼ਨ ਜਾਰੀ ਕੀਤੀ ਹੈ। ਤਕਰੀਬਨ 34 ਕਰੋੜ ਦੀ ਇਹ ਰਾਸ਼ੀ ਬਣਦੀ ਹੈ, ਜੋ ਕਿ ਇੱਕ ਦੋ ਦਿਨਾਂ ਦੇ ਵਿੱਚ ਇਹਨਾਂ ਬੱਚੀਆਂ ਦੇ ਖਾਤਿਆਂ ਵਿੱਚ ਚਲੀ ਜਾਏਗੀ।
ਦੋਸਤੋ, ਮੈਂ ਇੱਥੇ ਦੱਸ ਦੇਵਾਂ ਕਿ ਇਹ ਸਾਰੇ ਜ਼ਿਲ੍ਹਿਆਂ ਦੀ ਰਾਸ਼ੀ ਨਹੀਂ ਹੈ, ਇਹ ਕੁਝ ਕੁ ਦੀ ਹੈ। ਪਹਿਲਾਂ ਤੁਸੀਂ ਪੂਰੀ ਖਬਰ ਸੁਣ ਲਿਆ ਜੇ।
ਔਰ ਇਹਦੇ ਵਿੱਚ 7 ਜ਼ਿਲ੍ਹੇ ਅਸੀਂ ਕਵਰ ਕੀਤੇ ਆ, ਜਿਹਦੇ ਵਿੱਚ ਬਰਨਾਲਾ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਸੰਗਰੂਰ, ਐਸਏਐਸ ਨਗਰ ਤੇ ਜਲੰਧਰ ਵੈਸਟ ਨੂੰ ਛੱਡ ਕੇ ਬਾਕੀ ਜਲੰਧਰ ਦਾ ਭਾਗ, ਉਹਦੇ ਜਿਹੜੇ ਜ਼ਿਲ੍ਹਿਆਂ ਨੂੰ ਅਸੀਂ ਕਵਰ ਕੀਤਾ ਹੈ। ਔਰ ਇਸ ਦੇ ਵਿੱਚ ਮੈਂ ਦੱਸ ਦਵਾਂ ਕਿ ਜਿਹੜੀ ਬਾਕੀ ਰਹਿੰਦੀ ਰਕਮ ਹੈ,
ਤਾਂ ਦੋਸਤੋ, ਬਾਕੀ ਰਹਿੰਦੀ ਰਕਮ ਬਾਰੇ ਵੀ ਮੈਡਮ ਜੀ ਨੇ ਕਿਹਾ ਹੈ ਕਿ ਜਲਦੀ ਜਾਰੀ ਕਰ ਦਿੱਤੀ ਜਾਵੇਗੀ, ਵਿਭਾਗ ਨੂੰ ਹੁਕਮ ਕਰ ਦਿੱਤਾ ਗਿਆ ਹੈ।
ਉਹ ਵੀ ਵਿਭਾਗ ਨੂੰ ਇਹ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ 30 ਤਰੀਕ ਤੱਕ ਇਹ ਸਾਰੀ ਰਾਸ਼ੀ ਸਾਰੇ ਜ਼ਿਲ੍ਹਿਆਂ ਦੀਆਂ ਬੱਚੀਆਂ ਦੇ ਖਾਤਿਆਂ ਦੇ ਵਿੱਚ ਚਲੀ ਜਾਵੇ। ਮੈਂ ਇੱਥੇ